Audio Jungle. Audio Jungle.
ਬਾਪੂ, ਆ ਚੱਕ, ਮੈਂ ਨਹੀਂ ਪੜਦਾ ਯਾਰ। ਬਾਕੀ ਮੁੰਡੇ ਬੁਲਟਾਂ ਤੇ ਨੇ, ਮੈਂ ਇਕੱਲਾ ਟੁੱਟੇ ਜਿਹਾ ਸਾਈਕਲ ਤੇ ਆਉਣਾ।
ਬਹਿ ਜਾ, ਤੈਨੂੰ ਬੁਲਟ ਵੀ ਲੈ ਦਾਂਗੇ, ਬੁਲਟ ਜੋਗੇ ਹੋ ਜਾਈਏ ਪਹਿਲਾਂ।
ਬਾਪੂ, ਤੂੰ ਇਹਨੂੰ ਛੱਡ, ਮੇਰਾ ਵਿਆਹ ਕਰਾਵੇਂ, ਕੋਠੇ ਜਿੱਡੀ ਹੋ ਗਈ।
ਕੋਈ ਨਾ ਧੀਏ, ਤੈਨੂੰ ਵੀ ਵਿਆਹ ਦਾਂਗੇ, ਪਹਿਲਾਂ ਤੇਰੇ ਕਿਸੇ ਭਾਈ ਦਾ ਵਿਆਹ ਹੋ ਜਾਣ ਦੇ, ਤੇਰੀ ਭਾਬੀ ਆ ਵੀ ਰੋਟੀ ਪੱਕਣ ਜੋਗੀ ਹੋ ਜੂਗੀ।
ਬਾਪੂ, ਮੈਨੂੰ ਗੱਡੀ ਲੈ ਦੇ, ਇਹਨੂੰ ਕਹਿੰਦਾ ਬੁਲਟ ਲੈਣਾ।
ਮੈਨੂੰ ਵੀ ਵੇਚ ਦੋ, ਜਿਹੜਾ ਕੁਛ ਲੈਣਾ ਤੂੰ ਲੈ ਲਿਓ।
ਆ ਚੱਕ ਟੋਕਰਾ, ਮੇਰੇ ਤੋਂ ਨਹੀਂ ਕੰਮ ਹੁੰਦਾ।
ਮੈਨੂੰ ਵੀ ਵੇਚ ਦੋ, ਜਿਹੜਾ ਕੁਛ ਲੈਣਾ ਤੂੰ ਲੈ ਲਿਓ।
ਬਾਪੂ, ਆਪਾਂ ਲੋਨ ਕਰਾ ਲੈਨੇ ਆ।
ਉਹ ਬਾਪੂ, ਲਿਮਟ ਲੈ ਲੈਨੇ ਆਪਾਂ 20 ਲੱਖ ਦੀ।
ਨਾਲੇ ਬਾਪੂ ਕੋਠੀ ਵੀ ਪੈ ਜੂ, ਨਾਲੇ ਕਾਰ ਆ ਜੂ, ਨਾਲੇ ਬੁਲਟ ਲੈ ਲਾਂਗੇ ਇਹਨੂੰ, ਨਾਲੇ ਗੁੱਡੀ ਦਾ ਵਿਆਹ ਹੋ ਜੂ।
ਚੱਲ ਬੈਂਕ ਚੱਲੀਏ ਫਿਰ।
ਚੱਲ ਬਾਪੂ, ਮੈਨੂੰ ਵੀ ਤਿਆਰ ਹੋ ਲੈਣਾ, ਤੂੰ ਵੀ ਤਿਆਰ ਹੋ ਜਾ। ਓ ਬਾਪੂ, ਤੂੰ ਹਜੇ ਤਿਆਰ ਨਹੀਂ ਹੋਇਆ?
ਜਦ ਤੇਰੀ ਮਾਂ ਸੀ ਉਦਾਂ ਤਿਆਰ ਹੋਣਾ ਬਣਦਾ ਸੀ, ਹੁਣ ਮੈਂ ਕਿਹਦੇ ਲਈ ਤਿਆਰ ਹੋਣਾ?
ਯਾਰ ਕਿਉਂ ਜਲੂਸ ਕਢਾਉਣਾ ਬਾਪੂ, ਉਹ ਜ਼ਮੀਨ ਦੇ ਕਾਗਜ਼ ਚੱਕ ਲੈ।
ਓਹੋ, ਉਹ ਵੀ ਚਾਹੀਦੇ ਨੇ।
ਯਾਰ ਕਾਗਜ਼ਾਤ ਬਿਨਾਂ ਅੱਜ ਤੱਕ ਕੱਲ ਕੌਣ ਪੁੱਛਦਾ, ਤੂੰ ਚੱਕ।
ਪੁੱਤ ਫੜ ਲਫਾਫਾ, ਤੂੰ ਮੂਹਰੇ ਬੈਠ, ਮੈਂ ਚਲਾਉਣਾ।
ਉਹ ਬਾਪੂ, ਲਿਫਾਫਾ ਦਾ ਚੱਜ ਦਾ ਲੈ ਲੈਂਦਾ।
ਤੈਨੂੰ ਪਤਾ ਤਾਂ ਹੈਗਾ ਆਪਣੇ ਘਰ ਦੇ ਹਾਲਾਤ।
ਕੋਈ ਨਾ, ਆਪਾਂ ਵੀ ਇੱਕ ਦਿਨ ਚਾਚੇ ਵਾਂਗ ਅਮੀਰ ਹੋ ਜਾਣਾ।
ਗੱਲ ਸੁਣ ਹੈਪੀ, ਕਾਗਜ਼ ਸੰਭਾਲ ਲਾ, ਬੈਂਕ ਵਾਲਿਆਂ ਨੇ ਕੱਲ ਨੂੰ ਫੇਰ ਬੁਲਾਇਆ, ਹੋ ਸਕਦਾ ਗਵਾਹੀ ਪਾਉਣੀ ਪੈ ਜਾਵੇ। ਮੈਂ ਸਰਪੰਚ ਤੇ ਲੰਬੜਦਾਰ ਕੋਲ ਜਾਇਆ ਵਾਂ।
ਠੀਕ ਆ ਬਾਪੂ, ਜਾਇਆ ਤੂੰ।
ਸੰਭਾਲ ਕੇ ਰੱਖ ਲੈ ਕਾਗਜ਼।
ਠੀਕ ਆ।
ਉਹ ਹੈਪੀ ਆ ਜਾ, ਸਰਪੰਚ ਤੇ ਲੰਬੜਦਾਰ ਲੰਘ ਵੀ ਗਏ ਕਦੇ ਗੱਡੀ 'ਚ, ਆਪਣੇ ਕੋਲ ਤਾਂ ਸਾਈਕਲ ਆ। ਆਇਆ ਬੈਠ।
ਆਏ ਹਾਏ ਹੈਪੀ, ਇੰਨੇ ਪੈਸੇ ਮੈਂ ਤਾਂ ਕਦੇ ਦੇਖੇ ਨਹੀਂ, ਮੇਰੀ ਤਾਂ ਜ਼ਿੰਦਗੀ ਸੁਧਰ ਜੂਗੀ।
ਬਾਪੂ, ਪੈਸੇ ਸੰਭਾਲ ਕੇ ਰੱਖੀ, ਉਹ ਪੋਪੇ ਅਮਲੀ ਦਾ ਮੁੰਡਾ ਜੱਕ ਬਹੁਤ ਤਕੜਾ ਲਾਉਂਦਾ ਬੋਬੀ।
ਮੈਂ ਵੀ ਸੁਣਿਆ ਉਹ ਬਹੁਤ ਤਗੜਾ ਗਿਆ, ਬਹੁਤ ਦੇ ਪੈਸੇ ਲੁੱਟ ਲਏ ਉਹਨੇ।
ਹੋਰ ਬਾਪੂ, ਸਾਰੀ ਸਾਡੀ ਚੋਰੀਆਂ ਕਰਦਾ ਰਹਿੰਦਾ।
ਹੋਰ ਚੱਲ ਬੈਠ ਫਿਰ,
ਚੱਲ ਘਰੇ ਆ ਕੇ ਪੇਟੀ ਰੱਖਦੇ ਆ।
ਸੰਭਾਲ ਕੇ ਰੱਖ ਲਈਏ।
ਹੋਰ ਬਾਪੂ, ਪੈਸੇ ਬੀਬੀ ਵਾਲੀ ਸੰਦੂਕ 'ਚ ਰੱਖ ਦੇ।
ਠੀਕ ਆ, ਸਾਈਕਲ ਫੜ ਫਿਰ ਤੂੰ।
ਬਾਪੂ, ਗੱਡੀ ਅੱਜ ਹੀ ਨਾ ਲੈ ਆਈਏ।
ਰੁਕ ਜਾ, ਸਬਰ ਕਰ ਲਾ। ਉਹ ਹੈਪੀ ਇੱਥੇ ਖੜਾ।
ਬਾਪੂ, ਗੁੱਡੀ ਨੂੰ ਢੀਕਦਾ, ਕਿਸੇ ਘਰੋਂ ਆਟਾ ਲੈਣ ਗਈ ਹੋਈ ਆ।
ਉਹ ਹੈਪੀ, ਗੁੱਡੀ ਦਾ ਤਾਂ ਕਰ ਦੇਣਾ ਆਪਾਂ ਵਿਆਹ, ਤੂੰ ਵੀ ਵਿਆਹ ਕਰਾ ਲੈ, ਆਪਣੇ ਘਰੇ ਰੋਟੀ ਪੱਕਦੀ ਹੋ ਜੂਗੀ।
ਬਾਪੂ, ਨਾ ਮੈਂ ਪੜਿਆ ਨਾ ਮੈਨੂੰ ਕੋਈ ਨੌਕਰੀ ਦਿੰਦਾ, ਕੁੜੀ ਮੈਨੂੰ ਕਿਹਨੇ ਦੇਣੀ ਆ?
ਨੇ ਮੇਰੇ ਯਾਰ ਜੁਗਾੜੀ ਸੀ, ਉਹ ਬਾਹਰਲੇ ਮੁਲਕੀ ਵੜ ਗਏ ਨੇ। ਜਿਨ੍ਹਾਂ ਦੇ ਬਾਪੂਆਂ ਕੋਲ ਸੀ ਪੈਸੇ, ਉਹ ਕੰਮਕਾਰ ਸੈੱਟ ਕਰ ਗਏ ਨੇ। ਬੇਵਸ ਤੋਂ ਤੂੰ ਵੀ ਖੋਲੀ ਰੱਬ ਨੇ ਭਰਿਆ ਘੁੱਟ ਸਬਰ ਮੈਂ ਕੌੜੇ ਦਾ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਦੁਨੀਆ ਦੇ ਮੇਲੇ ਨੂੰ ਕੋਈ ਦਿੰਦਾ ਨਹੀਂ ਕੁੜੀ ਵੇਲੇ।
ਆਏ ਹਾਏ,
ਬਾਪੂ, ਮੇਰੀ ਗੱਲ ਸੁਣ, ਗੱਡੀ ਆਪਾਂ ਕੱਲ ਨੂੰ ਲਿਆਵਾਂਗੇ, ਅੱਜ ਮੈਂ ਭੂਆ ਨੂੰ ਸੰਧਾਰਾ ਦੇਣਾ।
ਗੱਲ ਸੁਣ ਪੁੱਤ, ਕੱਲ ਤੈਨੂੰ 500 ਰੁਪਇਆ ਦਿੱਤਾ, ਉਹ ਵੀ ਭੂਆ ਨੂੰ ਸੰਧਾਰਾ ਦਿਆ, ਨਾਲੇ ਆ ਸਾਜਰੇ ਮੁੜੇ ਆਈ, ਮੈਂ ਛਪਾਰ ਦੇ ਮੇਲੇ ਤੇ ਆਣਾ।
ਬਾਪੂ, ਪੈਸੇ ਸੰਭਾਲ ਕੇ ਰੱਖੀ, ਆਪਣੇ ਪਿੰਡ ਅਮਲੀ ਬਹੁਤ ਨੇ, ਚੋਰੀ ਨਾ ਕਰਕੇ ਲੈਣ।
ਕੋਈ ਨਾ, ਤੇਰੀ ਬੀਬੀ ਵਾਲੀ ਪੇਟੀ ਸੰਭਾਲੇ ਹੋਏ ਨੇ।
ਉਹ ਗੱਡੀ ਦਾ ਬਾਪੂ ਮੈਂ ਦੇਖ ਲਈ ਸੀ, ਉਹ ਰਾਮੇ ਦੇ ਮੁੰਡੇ ਕੋਲ ਆ, ਵਧੀਆ ਗੱਡੀ ਆ।
ਕੋਈ ਨਾ, ਤੇਰੀ ਗੱਡੀ ਫੇਰ ਲਿਆਂਗੇ, ਕੱਲ ਨੂੰ ਤੇਰੀ ਭੈਣ ਨੂੰ ਵੀ ਦੇਖਣ ਆਉਣਾ। ਹਾਏ ਬਿਸਨੀਏ, ਅੱਜ ਜੇ ਤੂੰ ਜਿਉਂਦੀ ਹੁੰਦੀ ਨਜ਼ਾਰਾ ਹੀ ਆ ਜਾਂਦਾ। ਛਪਾਰ ਦਾ ਮੇਲਾ ਦਿਖਾ ਕੇ ਲੈ ਕੇ ਆਉਂਦਾ। ਕੱਲ ਬੈਂਕ ਚੋਂ ਝੋਲਾ ਭਰ ਕੇ ਲੈ ਕੇ ਆਇਆ ਨੋਟਾਂ ਦਾ, ਨਾਲੇ ਅੱਜ ਮੈਂ ਮੇਲੇ ਤੇ ਆਣਾ ਛਪਾਰ ਦੇ। ਥੱਕ ਵੀ ਜਾਂਦਾ ਬੰਦਾ, ਪੈਗ ਪੁੱਗ ਲਾਊਂ ਆ ਕੇ।
ਬਾਪੂ ਪਰੇ ਹਟ ਯਾਰ ਤੂੰ, ਮੈਂ ਬੁਲਟ ਲੈ ਕੇ ਆਉਣਾ, ਮੈਂ ਪਰਨਾ ਬੰਨਿਆ ਲੈ।
ਪਰੇ ਹੈ ਉਹ ਤੂੰ ਪੁੱਤ, ਅੱਜ ਮੈਂ ਛਪਾਰ ਦੇ ਮੇਲੇ ਤੇ ਆਣਾ, ਆ ਕੇ ਪੈਗ ਪੁੱਗ ਵੀ ਲਾਉਣਾ।
ਨਹੀਂ ਬਾਪੂ ਯਾਰ, ਤੂੰ ਪਰੇ ਹਟ ਬਾਈ, ਛਪਾਰ ਦੇ ਮੇਲੇ ਛੱਡ, ਤੂੰ ਬੁਲਟ ਲੈ ਕੇ ਆਉਣਾ ਅੱਜ ਆਪਣਾ।
ਉਹ ਕੁਛ ਨਹੀਂ ਹੁੰਦਾ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਬੁਲਟ ਆਪਾਂ ਕੱਲ ਨੂੰ ਲੈ ਆਵਾਂਗੇ, ਨਾਲੇ ਤੇਰੀ ਭੈਣ ਨੂੰ ਕੱਲ ਨੂੰ ਦੇਖਣ ਆਉਣਾ।
ਉਹ ਨਹੀਂ ਬਾਪੂ, ਉਹ ਨਹੀਂ ਬਾਪੂ ਯਾਰ, ਮੈਂ ਬੁਲਟ ਨਹੀਂ ਕੱਲ੍ਹ ਲੈ ਕੇ ਆਉਣਾ, ਮੈਂ ਰੋਜ਼ ਕਾਲਜ ਸਾਈਕਲ ਲੈ ਜਾਂਦਾ ਏ। ਮੈਂ ਤਾਂ ਕੱਲ੍ਹ ਨੂੰ ਬੁਲਟ ਲੈ ਕੇ ਆਉਣਾ, ਮੈਨੂੰ ਬੁਲਟ ਲੈ ਕੇ ਦੇ ਦੋ।
ਉਹ ਨਹੀਂ, ਮੈਨੂੰ ਛਪਾਰ ਦਾ ਮੇਲਾ ਦੇਖ ਆਉਣ ਦੇ ਅੱਜ, ਨਾਲੇ ਬੰਦਾ ਥੱਕ ਜਾਂਦਾ, ਪੈਗ ਪੁੱਗ ਵੀ ਲਾਉਣਾ।
ਛਪਾਰ ਦੇ ਮੇਲੇ ਨੂੰ ਛੱਡ ਬਾਪੂ ਤੂੰ, ਮੈਂ ਤਾਂ ਬੁਲਟ ਲੈ ਕੇ ਆਉਣਾ ਅੱਜ। ਬਾਪੂ ਛੱਡ ਯਾਰ ਤੂੰ ਛਪਾਰ ਦੇ ਮੇਲੇ ਨੂੰ।
ਉਹ ਨਹੀਂ, ਕੁਛ ਨਹੀਂ ਹੁੰਦਾ, ਬੁਲਟ ਤੇਰੇ ਇੱਕ ਦਿਨ ਠਹਿਰ ਕੇ ਆ ਜਾਊਗਾ।
ਛੱਡ ਯਾਰ ਬਾਪੂ, ਤੂੰ 1000 ਰੁਪਈਏ ਹੀ ਦੇ ਦੇ ਮੈਨੂੰ, ਛਪਾਰ ਦਾ ਮੇਲਾ ਹੀ ਦੇਖ ਆਵਾਂ।
ਆਪਾਂ ਇਕੱਠੇ ਹੀ ਚੱਲਦੇ ਆਂ ਸਾਈਕਲ ਤੇ, ਫਿਰ ਤੈਨੂੰ ਜਲੇਬੀਆਂ ਖਿਲਾ ਕੇ ਲੈ ਕੇ ਆਊਂ।
ਚੱਲ ਠੀਕ ਆ ਬਾਪੂ, ਚੱਲਾਂਗੇ ਫਿਰ, ਦੇ ਦੀ 1000 ਰੁਪਈਆ ਮੈਨੂੰ।
ਚੱਲ ਫਿਰ ਚੱਲੀਏ।
ਬੌਸ ਸਰਕਾਰਾਂ ਦਾ, ਮੈਂ ਟਸ਼ਨ ਸਰਦਾਰਾਂ ਦਾ, ਬੈਡ ਸਟਾਰਾਂ ਦਾ, ਯਾਰ ਮੈਂ ਯਾਰਾਂ ਦਾ।
ਤੇਰੀ ਸਿਫਤ ਕਰਾਂ ਮੈਂ ਹੋ ਕੇ ਜੱਗ ਤੋਂ ਪਰਾਂ ਵੇ, ਮੈਨੂੰ ਇੱਕ ਤੂੰ ਹੀ ਤੂੰ ਜੱਚਦਾ।
ਜੱਟ ਦੀਆਂ ਟੌਰਾਂ ਨੇ, ਜੱਟ ਦੀਆਂ ਟੌਰਾਂ ਨੇ, ਜੱਟ ਤੁਰਦਾ ਮੜਕਦੇ ਨਾਲ। ਬੌਸ।
ਬਾਪੂ, ਬਾਪੂ, ਗੁੱਡੀ, ਉਹ ਜੀਤੇ, ਓਏ ਜੀਤੇ, ਗੱਡੀ ਲਿਆਂਦੀ, ਬਾਪੂ ਦੇ ਗੁੱਡੀ ਕਿੱਥੇ ਨੇ?
ਓ ਗੱਡੀ ਲਿਆਂਦੀ, ਚੰਗਾ ਵੀ ਨਿਆਰੇ ਆਉਣਗੇ ਹੁਣ ਤਾਂ। ਜਾ ਯਾਰ, ਬਾਪੂ ਦਾ ਸ਼ਾਪਿੰਗ ਕਰਨ ਗਿਆ।
ਗੁੱਡੀ
ਗੁੱਡੀ ਵੀ ਨਾਲ ਹੀ ਗਈ ਆ। ਭੂਆ ਆਈ ਜੀ, ਭੂਆ ਰੇ ਬਾਪੂ ਗੁੱਡੀ ਸ਼ਾਪਿੰਗ ਕਰਨ ਗਏ ਨੇ।
ਯਾਰ
ਓ ਵਾਹ ਵੀ ਵਾਹ, ਗੱਡੀ ਲਿਆਂਦੀ ਐ ਨਾ, ਠੀਕ ਆ ਬਾਈ। ਕਿੰਨੇ ਦੀ ਲਿਆਂਦੀ ਆ?
ਭਾਈ 5 ਲੱਖ ਦੀ।
ਉਹ ਵਧੀਆ ਬਾਈ ਗੱਡੀ ਦਾ। ਹੁਣ ਦੇਖੀ ਭੂਆ ਹੁਣੇ ਆਪਾਂ ਸ਼ਾਪਿੰਗ ਕਰਨ ਹੋਰ ਜਾਣਾ ਚੀਜ਼ਾਂ ਲੈਣ, ਗੱਡੀ 'ਚ ਚੱਲਾਂਗੇ।
ਠੀਕ ਆ ਭਾਈ ਵੀਰੇ,
ਘੰਟਾ ਬਾਈ ਗੱਡੀ ਤਾਂ
ਦੇ ਹੱਥ ਲਾ ਕੇ ਦੇਖ ਲੈ, ਚਮਕਦੀ ਆ।
ਚਮਕਦੀ ਆ, ਚਮਕਦੀ ਆ ਗੱਡੀ ਦਾ। ਹੁਣ ਦੇਖ।
ਜਿਵੇਂ ਤੇਰਾ ਆਹ ਘਰ ਉਵੇਂ ਉਹ ਘਰ ਆ, ਠੀਕ ਆ? ਪੱਗ ਨੂੰ ਦਾਗ ਨਾ ਲਾ ਦੀ, ਤੇਰੀ ਸੱਸ ਐ ਨਾ ਕਹਿ ਦੂ ਤੇਰੇ ਪਿਓ ਨੇ ਸਿਖਾਇਆ ਨਹੀਂ ਕੁਛ। ਨਾਲੇ ਚੱਜ ਦਾ ਸੂਟ ਪਾ ਲੈ, ਇੰਨੇ ਸੂਟ ਲੈ ਕੇ ਦਿੱਤੇ ਆ, ਤੇਰੀ ਭੂਆ ਗਾਲਾਂ ਕੱਢੂ ਆ ਕੇ, ਠੀਕ ਆ? ਚੱਲ ਪਾ ਸੂਟ ਆ ਕੇ ਵਧੀਆ। ਉਹ ਹੈਪੀ, ਆਪਦੀ ਭੂਆ ਨੂੰ ਫੋਨ ਲਾਓ, ਭੂਆ ਕਹਿੰਦੀ ਤੇਰੀ ਸਾਜਰੇ ਆ ਜੂਗੀ, ਹਜੇ ਤੱਕ ਨਹੀਂ ਆਈ, ਨਾ ਹਜੇ ਕੋਈ ਰਿਸ਼ਤੇਦਾਰ ਆਇਆ।
ਉਹ ਕਿਵੇਂ ਆ ਬਾਈ, ਤਿਆਰੀ ਆ ਵਿਆਹ ਦੀ?
ਉਹ ਵਧੀਆ ਵਧੀਆ, ਤੂੰ ਤਾਂ ਕਰਾਉਂਦੇ ਨਹੀਂ ਕੰਮ ਕੁਛ।
ਉਹ ਬਸ ਮੈਂ ਆਹ ਤੇਰੀ ਭਾਬੀ ਨੂੰ ਅੱਡੇ ਤੋਂ ਲਿਆ ਮੈਂ, ਉਹ ਵੀ ਕਰਦੀ ਸੀ ਵਿਆਹ ਤੇ ਜਾਣਾ, ਫਿਰ ਕਰਾਨੀ ਜਿਹੜਾ ਕੰਮ ਆਉਣਾ ਹੋਊਗਾ।
ਆਥਣ ਦਾ ਕਾਜੀ।
ਆਥਣ, ਹਾਂ, ਆਥਣ ਤੱਕ ਆਉਣਾ ਮੈਂ, ਬਸ ਮੈਂ ਗਿਆ ਤੇ ਆਇਆ।
ਚੱਲ ਠੀਕ ਆ ਫਿਰ, ਠੀਕ ਆ। ਉਹ ਹੈਪੀ,
ਹਾਂ ਬਾਪੂ।
ਜੀਤਾ ਕਿੱਥੇ ਆ?
ਉਹਦਾ ਬਾਪੂ ਦੁਪਹਿਰ ਦਾ ਗਿਆ ਹੋਇਆ ਬਾਜ਼ਾਰ, ਹੁਣ ਤੱਕ ਨਹੀਂ ਮੁੜਿਆ।
ਉਹ ਬਾਕੀ ਕਿੱਥੇ ਨੇ ਤੇਰੇ ਆੜੀ?
ਉਹ ਸਬਜ਼ੀ ਚੀਰਦੇ ਉੱਤੇ।
ਉਹ ਇੱਕ ਦੋ ਬਹੁਤ ਨੇ, ਬਾਕੀਆਂ ਨੂੰ ਥੱਲੇ ਬੁਲਾ।
ਮੈਂ ਬੁਲਾ ਕੇ ਲਿਆਉਣਾ। ਉਹ ਲਓ ਓਏ, ਉਹ ਇੱਕ ਜਾਣੇ ਇੱਥੇ ਰਹਿ ਜਾ, ਬਾਕੀ ਥੱਲੇ ਆ ਜਾਓ। ਬਾਪੂ ਆ ਗਏ ਸਾਰੇ, ਇਹਨਾਂ ਨੂੰ ਦੱਸ ਦਿਆਂ ਮੈਂ ਕੀ ਕੀ ਕੰਮ ਕਰਨਾ।
ਉਰੇ ਆ ਜੀਤੇ। ਇਹਨਾਂ ਨੇ ਵਾਲ ਕਿਵੇਂ ਕਰਾਏ ਨੇ?
ਆ ਜਾ ਆ ਜਾ
ਪਰਨਾ ਬੰਨ ਕੇ ਰੱਖਿਆ ਕਰ, ਜੇ ਅੱਗੇ ਕਿਵੇਂ ਕਰਾਏ ਤੇਰੇ ਵੱਢ ਪਾਉ। ਗੁਰਦੁਆਰਿਓਂ ਭਾਂਡੇ ਲੈ ਕੇ ਆ, ਚੱਲ।
ਜਾ ਜਾ ਜਾ।
ਉਹ ਲੌਂਗ ਡੀਜੇ ਵਾਲੇ ਨੂੰ ਕਹਿੰਦਾ ਸੀ।
ਉਹ ਹੈਗਾ ਆਪਣੇ ਕਢਾਣੀ ਮਖਿਆਲਾ ਫੋਨ, ਉਹਦੇ ਮੰਗਾ ਲਾਂਗੇ।
ਉਹ ਗੱਲ ਸੁਣ, ਡੀਜੇ ਚੱਲਣਗੇ ਫਿਰ ਮੇਰਾ ਗਾਣਾ ਚੱਲੂ ਫੇਵਰੇਟ, ਪੈਗ ਲਾ ਕੇ ਡੀਜੇ ਵਾਲੇ ਮੇਰਾ ਗਾਣਾ ਤੂੰ ਚਲਾ ਦੇ, ਥੋੜੀ ਵੋਲੀਅਮ ਫੁੱਲ ਕਰ ਦੇ, ਥੋੜਾ ਬੇਸ ਤੂੰ ਵਧਾ ਦੇ, ਇਹ ਗਾਣਾ ਚੱਲੂ।
ਆ ਚੱਲਣਗੇ ਬਾਪੂ। ਅੱਛਾ ਬਾਪੂ, ਆਹ ਗਾਣਾ ਲਵਾਉਣਾ। ਠੀਕ ਆ ਬਾਪੂ, ਠੀਕ ਆ।
ਠੀਕ ਆ?
ਇਹ ਗਾਣਾ ਤੇਰਾ ਪਹਿਲੇ ਨੰਬਰ ਤੇ ਲਾਵਾਂਗੇ।
ਬਸ ਮੇਰਾ ਫੇਵਰੇਟ ਗਾਣਾ ਪੈਗ ਲਾ ਕੇ ਚੱਲੂਗਾ।
ਠੀਕ ਆ।
ਸ਼ਾਮੀ ਨੂੰ ਸੌਦੇ ਲੈ ਕੇ। ਠੀਕ ਆ।
ਉਹ ਲੌਂਗ ਡੀਜੇ ਵਾਲੇ ਨੂੰ ਕਿਹਾ ਗਈ।
ਉਹ ਯਾਰ ਨੰਬਰ ਤਾਂ ਹੈ ਨਹੀਂ ਹੁਣ, ਮੈਂ ਕਢਾਣੀ ਤੋਂ ਹੀ ਕਹਿ ਦੂੰਗਾ। ਉਹ ਕਢਾਣੀ ਕੋਈ ਕੰਮ ਤਾਂ ਨਹੀਂ?
ਨਾ ਨਾ, ਕੰਮ ਨਹੀਂ ਬਾਈ, ਇੱਕ ਜਣ ਨਾਲ ਲੈ ਕੇ ਜਾਇਆ ਛੇਤੀ ਯਾਰ।
ਆਇਆ ਹੈਪੀ, ਚੱਲੀ ਆਪਾਂ।
ਤੇਰੇ ਮੰਜੇ ਨਹੀਂ ਇਕੱਠੇ ਕਰਕੇ ਲੈ ਉਹ ਕਰਨੇ ਨੇ ਆ ਪਿੰਡ 'ਚ ਹੀ ਕਰਨੇ ਨੇ, ਮੈਂ ਸ਼ਾਮੀ ਦੁਕਾਨ ਤੇ ਜਾਇਆ। ਠੀਕ ਆ ਵੀਰੇ। ਆਇਆ ਆਪਾਂ ਸ਼ਾਮੀ ਦੁਕਾਨ ਤੇ ਜਾ ਕੇ ਆਈਏ। ਉਹ ਤੂੰ ਇੱਕ ਸਬਜ਼ੀ ਇਕੱਠੀ ਕਰਾ ਲਾ ਜਾ ਕੇ। ਆਇਆ।
ਇਹ ਚਾਹ ਬਣਾ ਲਾ।
ਮੈਂ ਇਹਨਾਂ ਮੇਰੀ ਚਾਚੀ ਉਹਦੀ ਆਪੀ ਬਣਾ ਲੂ, ਮੇਰੀ ਸਹੇਲੀ ਹੁੰਦੀ ਆ, ਮੈਂ ਬਿਊਟੀ ਪਾਰਲਰ ਜਾਣਾ।
ਚੱਲ ਠੀਕ ਆ, ਜਾ ਫਿਰ। ਇਹ ਕਿੰਨੀ ਸੋਹਣੀ ਲੱਗਦੀ ਆ, ਸੂਟ ਸੋਹਣਾ ਲੱਗਦਾ, ਪੈਂਟਾਂ ਸਾਟਾਂ ਤੂੰ ਹੈਪੀ ਹੁਣ ਦੇ ਕੇ ਪਾਈ ਜਾਂਦੀ ਆ। ਤੇਰੀਆਂ ਮਾਸੀਆਂ ਆ ਗਈਆਂ, ਤੇਰੀ ਭੂਆ ਨੇ ਆਉਣਾ ਹਜੇ। ਜਾਏ ਕਿੱਥੇ ਆ ਗਈ ਤੂੰ?
ਮੈਂ ਦੁਬਾਰਾ ਜਾਣਾ, ਉਹ ਭੂਆ ਹੀ ਨਹੀਂ।
ਭੂਆ ਹੀ ਨਹੀਂ ਹਜੇ, ਤੇਰੀਆਂ ਮਾਸੀਆਂ ਆ ਗਈਆਂ, ਬਾਕੀ ਸਾਰੇ ਰਿਸ਼ਤੇਦਾਰ ਆ ਗਏ, ਤੇਰੀ ਭੂਆ ਨੇ ਆਉਣਾ ਹਜੇ।
ਫਿਰ ਮੈਂ ਭੂਆ ਇੱਥੇ ਜਾਇਆ।
ਚੱਲ ਠੀਕ ਆ।
ਯਾਰ ਕਿੱਥੇ ਹੋ?
ਭੈਣੇ ਕਿੰਨਾ ਟਾਈਮ ਲਾਤਾ ਆਉਣ ਨੂੰ, ਤੈਨੂੰ ਪਤਾ ਨਹੀਂ ਆ ਗੁੱਡੀ ਦਾ ਵਿਆਹ ਤਲਿਆ ਹੋਇਆ, ਨਾਲੇ ਭਾਜੀ ਕਿੱਥੇ ਆ ਤੇ ਨਾਲੇ ਜਵਾਕ।
ਉਹ ਤਾਂ ਪੈਲਸ ਦੀ ਆਊ, ਮੈਂ ਮੁੰਡਿਆਂ ਕੰਨੀ ਆ।
ਠੀਕ ਆ, ਆ ਲੈ ਇੱਧਰ।
ਗੁੱਡੀ ਕਿੱਥੇ ਆ? ਭੂਆ ਫੋਨ ਕਰਨ ਲੱਗਿਆ ਤੇਰਾ।
ਚਲਾ ਤਾਂ ਗਈ, ਕਿੰਨੀ ਸੋਹਣੀ ਲੱਗਦੀ ਆ, ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਵੇ।
ਚੱਲ ਭੂਆ ਜਲਦੀ ਤੇ ਚਾਹ ਪੀ ਲੈ, ਆਪਾਂ ਬਿਊਟੀ ਪਾਰਲਰ ਜਾਣਾ।
ਚੱਲ ਠੀਕ ਆ ਧੀਏ।
ਉਹ ਹੈਪੀ, ਵਿਆਹ ਤਾਂ ਆਪਣੀ ਗੁੱਡੀ ਦਾ ਵਧੀਆ ਹੋ ਗਿਆ, ਰਿਸ਼ਤੇਦਾਰ ਸਾਰੇ ਚਲੇ ਗਏ, ਭਾਂਡੇ ਭੁੰਡੇ ਚਕਵਾ ਦੇ। ਤੇਰੇ ਆੜੀ ਕਿੱਥੇ ਨਾਲੇ?
ਉਹ ਮੈਂ ਬਾਪੂ ਸੱਦ ਲੈਣਾ ਉਹਨਾਂ ਨੂੰ।
ਆਉਂਦੇ ਹੀ ਨਹੀਂ ਉਹ ਹੁਣ।
ਉਹ ਮੈਂ ਬਸ ਆਥਣ ਤੱਕ ਚੁਕਾਣਾ ਜਿੰਨਾ ਜਿੰਨਾ ਸਮਾਨ ਸੀਗਾ।
ਤੇਰੀ ਭੂਆ ਖਰਚਾ ਬਹੁਤ ਕਰਾ ਗਈ ਵਿਆਹ ਤੇ।
ਉਹ ਤਾਂ ਹੈ ਬਾਪੂ, ਕੱਪੜੇ ਵੀ ਬਹੁਤ ਲਿਆ ਤੇ ਉਹਨੇ ਨਾ।
ਉਹ ਜੀਤੇ ਇੱਥੇ ਹੀ ਬੈਠਾ ਰਹਿੰਦਾ ਸਾਰੀ ਦਿਹਾੜੀ, ਘਰੇ ਵੀ ਵੜ ਜਿਆ ਕਰ।
ਉਹ ਬਾਪੂ, ਆਹ ਦੇਖ, ਸਰਕਾਰ ਨੇ ਖਬਰ ਲਾਈ ਆ, ਜੱਟਾਂ ਦੇ ਸਾਰੇ ਕਰਜ਼ੇ ਮਾਫ ਕਰਤੇ।
ਉਹ ਲੈ, ਇਹ ਤਾਂ ਰੱਬ ਨੇ ਬਹੁਤ ਸ਼ੁਕਰ ਕੀਤਾ, ਵਧੀਆ ਹੋ ਗਿਆ ਐਨ ਪੂਰਾ।
ਉਹ ਹਾਂ ਬਾਪੂ, ਬਸ ਫਿਰ ਆਪਣਾ ਵੀ ਲੈ ਗਿਆ ਬਾਪੂ, ਮਾਫ ਹੋ ਗਿਆ।
ਆਪਣੇ ਦਾ ਸਿਰ ਬਹੁਤ ਕਰਜਾ ਸੀ। ਉਹ ਦਲਜੀਤ, ਤੈਨੂੰ ਪਤਾ ਲੱਗਿਆ ਸਰਕਾਰ ਨੇ ਜੱਟਾਂ ਦੇ ਸਾਰੇ ਕਰਜ਼ੇ ਮਾਫ ਕਰਤੇ?
ਹਾਂ ਯਾਰ, ਕਿੱਥੇ, ਇਹਦਾ ਵੋਟਾਂ ਆਉਂਦੀਆਂ ਨੇ, ਤੁਹਾਨੂੰ ਲੋਲੀਪੌਪ ਮਿਲਦੇ ਆ ਤਾਂ ਕਰਕੇ ਕਹਿੰਦੇ ਆ।
ਸਤਿ ਸ੍ਰੀ ਅਕਾਲ ਜੀ।
ਤੇਰਾ ਬਾਪੂ ਕਿੱਥੇ ਆ ਮੁੰਡਿਆ?
ਆਜੋ ਵੀਰੇ, ਅੰਦਰ ਹੀ ਨੇ। ਓ ਬਾਪੂ ਉੱਠ ਬਾਪੂ, ਬਾਹਰ ਆਇਆ ਕੋਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਆਜੋ ਬੈਠੋ ਜੀ। ਉਹ ਹੈਪੀ, ਚਾਹ ਬਣਾ ਕੇ ਲੈ ਕੇ ਆ ਓਏ।
ਚਾਹ ਚੂਹ ਨਹੀਂ ਪੀਣੀ ਜੀ, 2 ਸਾਲ ਹੋ ਗਏ ਤੁਹਾਡੇ ਕਿਸ਼ਤ ਨਹੀਂ ਆਈ ਜ਼ਮੀਨ ਦੀ ਕੋਈ।
ਨਾ ਇਹਨਾਂ ਦੀ ਕੋਈ ਲਿਮਟ ਆਈ ਆ।
ਐਡੀ ਐਡੀਆਂ ਕਾਰਾਂ ਕਾਹਦੇ ਲਈ ਕਢਾਈਆਂ? ਕਿਸ਼ਤ ਤੋਂ ਭਰਨੀ ਸੀ, ਕਦੋਂ ਭਰੋਗੇ?
ਕੋਈ ਨਾ ਜੀ, ਭਰਾ ਦਾਂਗੇ, ਮਸਾਂ ਹੀ ਭਰਨੀ ਆ ਜੀ।
ਮਸਾਂ ਕਦੋਂ ਭਰਨੀ ਹੈ ਜੀ? 2 ਸਾਲ ਦਾ ਹੋ ਗਏ। ਆਹ ਐਡੀਆਂ ਐਡੀਆਂ ਕਾਰਾਂ ਖੜੀਆਂ ਨੇ, ਬੁਲਟ ਖੜਾ, ਇਹ ਵੀ ਚੱਕ ਕੇ ਲੈਣੀ ਨੇ ਅਸੀਂ। 4 ਵਿੱਘੇ ਤੁਹਾਡੇ ਬਚਾ ਜੇ ਬਚਾਉਣ ਦੀ ਆ, ਉਹ ਵੀ ਨਿਲਾਮੀ ਕਰ ਲੈਣੀਆਂ ਨੇ ਜੀ ਤੁਸੀਂ। ਕਦੋਂ ਭਰੋਗੇ?
ਹੱਥ ਬੰਨ ਕੇ ਭਰਨੀ ਨਹੀਂ।
ਹੁਣ ਨਹੀਂ ਹੋ ਸਕਦਾ ਜੀ ਕੁਛ। ਲੋਨ ਲੈਣ ਵੇਲੇ ਦੇਖਦੇ, ਹੁਣ ਨਹੀਂ ਕੁਛ ਹੋ ਸਕਦਾ। ਉਹ ਤੋਂ 2 ਸਾਲਾਂ 'ਚ ਭਰਨੀ, ਹੁਣ ਕੀ ਭਰ ਦੋਗੇ ਤੁਸੀਂ?
ਕੋਈ ਨਾ ਜੀ, ਭਰਾਂਗੇ ਜੀ, ਹੱਥ ਬੰਨ ਕੇ ਭਰਨੀ ਆ।
ਨਹੀਂ ਨਹੀਂ ਜੀ, ਐਡੀ ਔਕਾਤ ਨਹੀਂ ਹੈਗੀ ਤੁਹਾਡੀ, ਹੁਣ ਨਹੀਂ ਤੁਸੀਂ ਭਰ ਸਕਦੇ ਹੈਗੇ। ਮੈਨੇਜਰ ਨਾਲ ਗੱਲ ਕਰਦੇ ਹਾਂ, ਹੁਣ ਤਾਂ ਥਾਣੇ ਜਾਣਾ ਪਊ।
ਉਹ ਬਾਪੂ, ਉਹ ਬਾਪੂ, ਕੀ ਹੋ ਗਿਆ? ਉਹ ਯਾਰ ਕੋਈ ਨਾ, ਫਿਕਰ ਨਾ ਕਰ ਤੂੰ। ਉਹ ਬਾਪੂ, ਕੀ ਹੋਇਆ? ਉਹ ਕਾਹਦੇ ਲਈ ਆਏ ਸੀ? ਉਹ ਬਾਪੂ, ਫਿਕਰ ਨਾ ਕਰ ਤੂੰ, ਕੋਈ ਨਾ। ਉਹ ਦੇਖ ਲੈ ਪੰਮੇ ਕੇ ਵੇਚ ਵੇਚ ਚਿੱਟਾ ਦੇਖ ਲੈ, ਚਾਰ ਗੱਡੀਆਂ ਲਈ ਫਿਰਦੇ ਨੇ। ਆਪਾਂ ਬਾਪੂ ਮੁੰਡੇ ਤੋਂ ਪੁੱਛ ਕੇ ਆਇਆ ਮੈਂ ਕੱਲ ਫੀਮ, ਕਹਿੰਦਾ ਕੋਈ ਨਾ ਲੈ ਜਾ ਕਰੀ, ਆਪਾਂ ਫੀਮ ਵੇਚਣ ਲੱਗ ਜਾਣੇ ਆ। ਹੈ ਕਿ ਨਹੀਂ? ਉਹ ਹੈਪੀ, ਉਹ ਬਾਪੂ।
ਕੀ ਹੋ ਗਿਆ ਬਾਪੂ? ਬਾਪੂ ਰੋਣਾ ਕਾਤੇ ਆ? ਕੀ ਹੋ ਗਿਆ ਬਾਪੂ?
ਜਦ ਤਾਂ ਤੁਹਾਡੇ ਅੱਗ ਲੱਗੀ ਹੋਈ ਸੀ ਗੱਡੀਆਂ ਬੁਲਟਾਂ ਦੀ, ਹੁਣ ਜਿਹੜੀ 4 ਵਿੱਘੇ ਹੈਗੀ ਆ, ਉਹ ਵੀ ਬੈਂਕ ਵਾਲੇ ਲੈ ਜਾਣਗੇ।
ਦੱਸ ਬਾਪੂ। ਉਹ ਮੈਂ ਗੱਡੀ ਵੇਚ ਦੇਣਾ ਤੈਨੂੰ, ਤੇਰੇ ਪੈਸੇ ਦੇਣਾ, ਰੋ ਨਾ ਮੇਰੇ ਕਰਕੇ।
ਨਾ ਬਾਪੂ ਯਾਰ, ਮੈਂ ਵੀ ਬੁਲਟ ਭੇਜ ਦੂੰ, ਤੂੰ ਰੋ ਨਾ ਯਾਰ।
ਹੁਣ ਤੁਹਾਡੀ ਐਸ਼ ਕਰਾਉਣ ਦੀ ਉਮਰ ਸੀ, ਮੈਂ ਰੋਟੀ ਲਾ ਕੇ ਆਪ ਪਕਾ ਕੇ ਖਵਾਉਣਾ ਤੁਹਾਨੂੰ।
ਤੂੰ ਬਾਪੂ ਕੋਈ ਨਾ, ਫਿਕਰ ਨਾ ਕਰ, ਤੈਨੂੰ ਕੱਲ ਆਪਾਂ ਫੀਮ ਵੇਚਣ ਲੱਗ ਜਾਣੇ ਆ। ਆਓ ਦੇਖ ਲੈ।
ਬਾਪੂ ਦੀ ਸਹੀ ਆ, ਪੈਸਾ ਬਹੁਤ ਆ।
ਆਪਣੇ ਤਾਂ ਕਿਸੇ ਕੁੜੀ ਨੇ ਵੀ ਨਹੀਂ ਆਉਣਾ ਤੁਹਾਡੇ ਨਾਲ ਵਿਆਹ ਕਰਾਉਣਾ। ਤੂੰ ਸਾਲਿਆ ਰੋਜ਼ ਬੁਲਟ ਤੇ ਕਾਲਜ ਤੇ ਜਾਣਾ, ਕੋਈ ਕੁੜੀ ਉਹ ਕੱਢ ਲਿਆ, ਆਪਣੇ ਰੋਟੀ ਪੱਕਣ ਜੋਗੀ ਤਾਂ ਹੋ ਜਾਊਗੀ।
ਨਾ ਬਾਪੂ, ਤੈਨੂੰ ਅਸੀਂ ਕੰਮ ਕਰਕੇ ਖਿਲਾਵਾਂਗੇ।
ਯਾਰ ਬਾਪੂ, ਤੂੰ ਵਿਹਲਾ ਬੈਠ ਕੇ ਐਸ਼ ਕਰੀਂ ਬਾਪੂ, ਕੋਈ ਨਾ, ਤੂੰ ਫਿਕਰ ਨਾ ਕਰ।
ਤੂੰ ਰੋ ਨਾ ਬਾਪੂ।
ਹੁਣ ਵਿਹਲਾ ਬੈਠਣ ਦੀ ਉਮਰ ਸੀ ਮੇਰੀ, ਹੁਣ ਮੈਂ ਆਪ ਰੋਟੀਆਂ ਲਾ ਕੇ ਤੁਹਾਨੂੰ ਖਵਾਉਣਾ।
ਕੋਈ ਨਾ ਬਾਪੂ, ਉਹਨੇ ਵਿਆਹ ਕਰਾ ਲੈਣਾ।
ਬਾਪੂ, ਬਾਪੂ, ਆਪਣੀ ਕਣਕ ਨੂੰ ਅੱਗ ਲੱਗ ਗਈ।
ਹਾਏ ਓ ਰੱਬਾ, ਕਿਉਂ ਸਾਡਾ ਵੈਰੀ ਬਣਿਆ? ਪਹਿਲਾਂ ਗੜਿਆਂ ਸਾਰਾ ਝਾੜ ਝਾੜਤਾ, ਬਹੁਤ ਕਰਜ਼ਾ ਸ਼ਾਮੇ ਦਾ ਦੇਣਾ, ਭਿੰਦੇ ਚੱਕੀ ਵਾਲੇ ਨੇ ਆਟਾ ਵੀ ਨਹੀਂ ਦੇਣਾ ਹੈਗਾ।
ਕੋਈ ਨਾ ਬਾਪੂ, ਹੌਸਲਾ ਰੱਖ, ਮੈਂ ਕੰਮ ਤੇ ਲੱਗ
ਓਏ ਹੌਸਲਾ ਕੀ ਹੁੰਦਾ, ਕਿਵੇਂ ਰੱਖਾਂ?
ਹੁਣ ਕੰਮ ਤੇ ਲੱਗਦਾ ਜਾਣਾ ਬਾਪੂ।
ਫਿਰ ਮੱਝਾਂ ਦਾ ਕੀ ਕਰਾਂਗੇ?
ਮੱਝਾਂ ਹੁਣ ਵੇਚ ਦਿੰਦੇ ਆ ਬਾਪੂ ਆਪਾਂ। ਤੂੰ ਠੀਕਰ ਨੂੰ ਪੁੱਛੀ ਜਾਂ ਉਹਨੂੰ ਗੋਗੇ ਵਪਾਰੀ ਨੂੰ। ਇੱਕ ਮੈਂ ਗੱਡੀ ਦਾ ਪੁੱਛਿਆ ਸੀ ਆਪਣੇ ਵੱਲ ਗਾਹਕ ਆ ਇੱਕ, ਉਹ ਗੱਡੀ ਵਿਕਾਉਂਦਾ, ਮੈਂ ਉਹਦੇ ਕੋਲ ਪਤਾ ਕਰਕੇ ਆਇਆ। ਤੂੰ ਠੀਕਰ ਜਾਂ ਗੋਗੇ ਕੋਲ ਜਾ।
ਮੈਂ ਮੋਟਰ ਤੇ ਜਾ ਕੇ ਆਉਣਾ।
ਉਹ ਨਾ ਬਾਪੂ, ਮੋਟਰ ਤੇ ਨਾ ਜਾਈ, ਉਹ ਤਾਂ ਮੈਂ ਉੱਥੇ ਮੈਨੂੰ ਦੇਖਿਆ ਨਹੀਂ ਗਿਆ ਹੈਗਾ, ਜੀਤਾ ਪਤਾ ਨਹੀਂ ਉੱਥੇ ਕਿਹੜੇ ਹੌਸਲੇ ਨਾਲ ਖੜਾ। ਤੂੰ ਮੋਟਰ ਤੇ ਨਾ ਜਾਈ, ਆਥਣੇ ਸ਼ਾਮ ਨੂੰ ਠੀਕਰ ਜਾਂ ਉਹਦੇ ਕੋਲ ਜਾਈ ਗੋਗੇ ਕੋਲ, ਮੱਝਾਂ ਦਾ ਪਤਾ ਕਰਦੀ। ਚੰਗਾ।
ਹੈਪੀ, ਓ ਹੈਪੀ, ਤੂੰ ਉਰੇ ਬੈਠਾ ਯਾਰ, ਬਾਪੂ ਨੂੰ ਆੜਤੀਆਂ ਨੇ ਘੇਰਿਆ, ਕੀ ਗੱਲ ਹੋ ਗਈ?
ਯਾਰ ਮੈਂ ਕੀ ਕਰਾਂ ਯਾਰ, ਆੜ੍ਹਤੀਏ ਦੇ ਵੀ ਪੈਸੇ ਦੇਣੇ ਨੇ, ਭੂਆ ਦਾ ਖਰਚਾ ਕਰਾ ਕੇ ਤੁਰ ਗਈ ਯਾਰ, ਉਹਨੇ ਕਿਹੜਾ ਕਰਜ਼ਾ ਲਾਉਣਾ। ਉਹ ਤੂੰ ਹੀ ਲੱਗ ਜਾ ਕਿਸੇ ਕੰਮ ਤੇ।
ਉਹ ਮੈਂ ਕੀ ਲੱਗਾ, ਮੈਂ ਤਾਂ ਪੜਦਾ, ਤੂੰ ਵਿਹਲਾ ਬੈਠਾ, ਤੂੰ ਲੱਗ ਸਮਾਂ ਦੇ ਵੀ ਕੰਮ ਤੇ।
ਉਹ ਜੇ ਮੈਂ ਪੜ੍ਹਿਆ ਹੁੰਦਾ ਹੁਣ ਤਾਂ ਕੱਦਾ ਨੌਕਰੀ ਤੇ ਲੱਗ ਜਾਣਾ ਸੀ। ਪਰਸੋਂ ਦਿਹਾੜੀ ਕਰਨ ਗਿਆ ਸੀ, ਕਹਿੰਦਾ 350 ਰੁਪਇਆ ਦੂੰ, 200 ਦੇ ਕੇ ਤੋਰਤਾ। ਹੁਣ ਯਾਰ ਤੂੰ ਬਾਪੂ ਨੂੰ ਦੇਖ ਜਾ ਕੇ ਮੋਟਰ ਤੋਂ ਲੈ ਕੇ ਆ।
ਮੈਂ ਲੈ ਆਉਣਾ, ਮੈਂ ਗੱਲ ਕੀਤੀ ਸੀ ਬੰਦੇ ਨਾਲ, ਉਹ ਕਹਿੰਦਾ ਫੀਮ ਲਿਆ ਦੂੰ ਤੁਹਾਨੂੰ ਅੱਧਾ ਕਿਲੋ ਹੈ ਕਿ ਨਹੀਂ। ਉਹ ਆਪਾਂ ਵੇਚਣ ਲੱਗ ਜਾਂਗੇ ਫੀਮ, ਨਾਲੇ ਕੋਠੀ ਪੈ ਜੂ, ਨਾਲੇ ਆਪਣਾ ਸਾਰਾ ਕਰਜ਼ਾ ਉਤਰ ਜੂ।
ਠੀਕ ਆ,
ਠੀਕ ਹੈ,
ਤੂੰ ਹੁਣ ਐਂ ਕਰ, ਜਾ ਕੇ ਬਾਪੂ ਨੂੰ ਲੈ ਆ।
ਮੈਂ ਲੈ ਕੇ ਆਉਣਾ।
ਕਰਜ਼ੇ ਦੀ ਮਾਰ ਥੱਲੋਂ ਕੱਢ ਮੇਰੇ ਮਾਲਕਾ, ਕਰਜ਼ੇ ਦੀ ਮਾਰ ਥੱਲੋਂ ਕੱਢ ਮੇਰੇ ਮਾਲਕਾ, ਓਏ ਘਰ ਦਾ ਮੈਨੇਜਰ ਕੁੰਡਾ ਨਾ ਖੋਲ ਜੇ। ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ ਤੂੰ, ਆੜਤੀ ਆਇਆ ਕੇ ਨਾ ਬਾਪੂ ਨੂੰ ਬੋਲ ਜੇ। ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ ਤੂੰ, ਆੜਤੀ ਆਇਆ ਕੇ ਨਾ ਬਾਪੂ ਨੂੰ ਬੋਲ ਜੇ। ਵੇਲੇ ਤੇ ਕਵੇਲੇ ਬੇਬੇ ਸ਼ਹਿਰ ਨੂੰ ਲਿਜਾਣੀ ਪੈ ਜੇ, ਲੋੜ ਕਰੇ ਆਲਟੋ ਲਿਆਉਣ ਦੀ। ਆਪ ਤਾਂ ਗਰੀਬੀ ਦਾ ਵੇ ਕਦੇ ਨੀ ਸਕੂਲੇ ਬੜੇ, ਰੀਝ ਬੜੀ ਭਾਣਜਾ ਪੜਾਉਣ ਦੀ। ਇਹੋ ਜੀ ਕੋ ਜ਼ਿੰਦਗੀ ਚ ਗੱਬ ਨਾ ਲਵਾ ਦੀ, ਇਹੋ ਜੀ ਕੋ ਜ਼ਿੰਦਗੀ ਚ ਗੱਬ ਨਾ ਲਵਾ ਦੀ, ਕਿਤੇ ਸਿਰੇ ਦੇ ਟੰਬੇ ਤੋਂ ਆ ਕੇ ਪੈਰ ਡੋਲ ਜੇ।
ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ ਤੂੰ, ਆੜਤੀ ਆਇਆ ਕੇ ਨਾ ਬਾਪੂ ਨੂੰ ਬੋਲ ਜੇ। ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ ਤੂੰ, ਆੜਤੀ ਆਇਆ ਕੇ ਨਾ ਬਾਪੂ ਨੂੰ ਬੋਲ ਜੇ। ਬਾਲੀਆਂ ਤਾਂ ਹੈ ਨੀ ਬਸ 8-10 ਰੀਝਾਂ, ਮਾਲਕਾ ਜੇ ਮੇਰੀਆਂ ਪੁਗਾ ਦਵੇਂ। ਗੁੰਮਨਾਮ ਜੰਗ ਦੀ ਪਿਆ ਜੇ ਕਿਤੇ ਸਾਹਮਣੇ, ਜੇ ਢਿੱਲੋਂ ਢਿੱਲੋਂ ਜੱਗ ਤੇ ਕਰਾ ਦਵੇਂ। ਮੱਲੋ ਮੱਲੀ ਸ਼ਬਦਾਂ 'ਚ ਆਪੇ ਪੈਂਦੀ ਜਾਨ, ਮੱਲੋ ਮੱਲੀ ਸ਼ਬਦਾਂ 'ਚ ਆਪੇ ਪੈਂਦੀ ਜਾਨ, ਬੰਦਾ ਜੋ ਹਾਲਾਤਾਂ ਨੂੰ ਗੀਤਾਂ 'ਚ ਘੋਲ ਜੇ। ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ ਤੂੰ, ਆੜਤੀ ਆਇਆ ਕੇ ਨਾ ਬਾਪੂ ਨੂੰ ਬੋਲ ਜੇ। ਇੰਨੇ ਕੁ ਰੁਪਈਏ ਵਿੱਚ ਕਰੀ ਮੇਰੇ ਮਾਲਕਾ, ਕਰਜ਼ੇ ਦੀ ਮਾਰ ਥੱਲੋਂ ਕੱਢ।
ਆਉਣਾ। ਉਹ ਕੀ ਹੋ ਗਿਆ ਬਾਪੂ?
ਕੀ ਹੋ ਗਿਆ ਬਾਪੂ?
ਗਿਰਿਆ ਪਿਆ ਸੀਗਾ, ਚੱਲ ਮੇਰੇ
ਉਹ ਬਾਪੂ ਨੂੰ ਕੀ ਹੋ ਗਿਆ ਯਾਰ?
ਬਾਪੂ, ਉਹ ਯਾਰ ਪਾਣੀ ਲੈ ਕੇ ਤੂੰ ਦਮ ਦੇ
ਲੈ ਕੇ ਆਇਆ ਮੈਂ।
ਲਿਆਉਣਾ।
ਬਾਪੂ।
ਧਿਆਨ ਰੱਖਿਆ ਕਰ ਉਹਦਾ।
ਯਾਰ ਇੱਕ ਤਾਂ ਆੜਤੀਏ ਤੰਗ ਕਰੀ ਜਾਂਦੇ ਨੇ, ਕਦੇ ਸੋਨੂੰ ਬਾਹਮਣ ਪੈਸੇ ਮੰਗਣ ਆ ਜਾਂਦਾ ਯਾਰ, ਤਾਂ ਟੈਨਸ਼ਨ ਲੈ ਜਾਂਦਾ। ਬਾਪੂ ਉੱਠ ਵੀ ਕੰਮ ਤੇ ਲੱਗ ਗਏ, ਹੁਣ ਸਾਨੂੰ ਕੰਮ ਮਿਲ ਗਿਆ। ਉੱਠ ਬਾਪੂ, ਉਹ ਪਾਣੀ ਲੈ ਕੇ ਆ।
ਉਹ ਲੈ ਵੀ ਪਾਣੀ, ਉਹ ਪਾਣੀ ਪੀ।
ਉੱਠ ਬਾਪੂ, ਹੁਣ ਕੰਮ ਮਿਲ ਗਿਆ, 15,000 ਤਾਂ ਲੈ ਹੀ ਕਰਾਂਗੇ ਮਹੀਨੇ ਦਾ। ਰੋ ਨਾ ਯਾਰ, ਫਿਕਰ ਕਰ ਤੋਂ ਕਰਦਾ ਨੂੰ, ਮੈਂ ਕੰਮ ਤੇ ਲੱਗ ਗਿਆ ਹੁਣ, 15,000 ਦਿਆ ਕਰੂ ਮਹੀਨੇ ਦਾ।
ਉਹ ਬਾਈ ਹੈਪੀ ਦਾ ਕਹਿਣਾ ਤਾਂ ਹੈਗਾ ਯਾਰ, ਕੰਮ ਤੇ ਲੱਗਾ, ਤੂੰ ਕਾਹਦੇ ਰੋਣਾ ਨਾ।
ਯਾਰ ਗੁੱਡੀ ਦੀ ਬਹੁਤ ਯਾਦ ਆਉਂਦੀ ਹੈ, ਨਾਲੇ ਤੁਹਾਡੀ ਬੀਬੀ ਦੀ।
ਉਹ ਗੁੱਡੀ ਨੂੰ ਤਾਂ ਆਪਾਂ ਫੋਨ ਕਰਕੇ ਸੱਦ ਲੈਂਦੇ ਹਾਂ ਬਾਪੂ, ਮਾਂ ਦੀ ਤਾਂ ਹੁਣ ਸਾਨੂੰ ਵੀ ਬਹੁਤ ਯਾਦ ਆਉਂਦੀ ਆ, ਕੀ ਕਰ ਸਕਦੇ ਆ।
ਬਾਪੂ ਨਾਲ ਮੈਂ ਗੱਲ ਕਰਕੇ ਆਇਆ ਸੀ ਮੁੰਡੇ ਨਾਲ, ਕਹਿੰਦਾ ਫੀਮ ਦੇ ਦਿਆ ਕਰੋ ਮੈਨੂੰ ਅੱਧਾ ਕਿੱਲੋ, ਆਪਾਂ ਵੇਚ ਦਿਆ ਕਰਾਂਗੇ, ਤੂੰ ਫਿਕਰ ਨਾ ਕਰ। ਚੱਲ ਚੰਗਾ, ਮੈਂ ਝਾੜੂ ਲਾਉਣਾ।
ਸੌਂ ਜਾ ਬਾਪੂ, ਤੂੰ ਆਰਾਮ ਕਰ, ਮੈਂ ਰੋਟੀ ਬਣਾਉਣਾ। ਉਹ ਜੀਤੇ, ਆਹ ਮੋਟਰ ਹਲ ਕਿਹਦਾ?
ਹਾਂ ਬਾਈ। ਯਾਰ ਮੁੰਡੇ ਦਾ ਹੈ ਮੋਟਰ ਵਾਲ, ਮੈਨੂੰ ਕਹਿੰਦਾ ਬੁਲਟ ਦੇ ਦੇ, ਮੋਟਰ ਲੈ, ਨਾਲੇ ਮੈਂ ਕਾਲਜ ਜਾਣਾ, ਨਾਲੇ ਬੁਲਟ ਲੈ ਕੇ ਆਉਣਾ, ਨਾਲੇ ਉਹਦਾ ਮੋਟਰਾਂ ਦੇ ਕੇ ਆਉਣਾ।
ਗੱਲ ਸੁਣ ਮੇਰੀ, ਮੈਂ ਰੋਟੀ ਬਣਾਈ ਪਈ ਆ, ਨਾਲੇ ਬਾਪੂ ਨੂੰ ਖਵਾ ਦੀ, ਨਾਲੇ ਆਪ ਖਾ ਲਈ, ਠੀਕ ਆ? ਜੇ ਕਾਲਜ ਜਾਣਾ ਹੋਇਆ ਤਾਂ ਕਾਲਜ ਜਾਇਆ, ਨਹੀਂ ਹੋ ਸਕਦਾ ਛੁੱਟੀ ਹੋ ਕਰ ਲਾ।
ਬਾਈ ਛੁੱਟੀ ਤਾਂ ਯਾਰ ਕਰਨ ਨੂੰ, ਮੈਂ ਬੁਲਟ ਵੀ ਲੈ ਕੇ ਆਉਣਾ ਉੱਧਰ, ਨਾਲੇ ਉਹ ਦੇ।
ਚੱਲ ਠੀਕ ਆ, ਪਰ ਛੇਤੀ ਮੁੜ ਆਈ।
ਠੀਕ।
ਬਾਪੂ, ਓ ਬਾਪੂ, ਰੋਟੀ ਬਣਾ ਗਿਆ, ਮੈਂ ਰੋਟੀ ਖਾ ਲਈ, ਮੈਂ ਚੱਲਿਆ ਕੰਮ ਤੇ।
ਕੋਈ ਨਾ ਪੁੱਤ ਯਾਰ, ਗੁੱਡੀ ਨੂੰ ਫੋਨ ਕਰਤਾ?
ਨਾਲੇ ਮੈਂ ਉਹ ਜੀਤੇ, ਉਹਨੂੰ ਗੁੱਡੀ ਨੂੰ ਫੋਨ ਕਰਦੀ।
ਕੋਈ ਨਾ ਬਾਈ, ਕਰ ਲੂੰ।
ਚੱਲ ਠੀਕ ਆ ਬਾਪੂ, ਧਿਆਨ ਰੱਖੀ।
ਕੋਈ ਨਾ ਪੁੱਤ ਯਾਰ, ਕੋਈ ਨਾ ਪੁੱਤ ਯਾਰ।
ਬਾਪੂ, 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 ਓ ਬਾਪੂ, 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 ਉਹ ਕੁੰਡਾ ਖੋਲ ਬਾਪੂ, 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 ਉਹ ਕੰਧ ਟੱਪ ਯਾਰ ਜੀਤੇ ਤੂੰ ਦੀ ਕੰਧ ਟੱਪ ਜੀਤੇ, ਇੱਥੋਂ ਨਹੀਂ ਟੱਪਣਾ, ਮਗਰ ਦੀ ਕੰਧ।
ਉਹ ਹਾਂ ਬਾਈ, ਮੈਂ ਮਗਰ ਦੀ।
ਬਾਪੂ, ਬਾਪੂ, ਹੈਪੀ ਬਾਪੂ,
ਮੈਂ ਫਿਲਮ ਵਿੱਚ ਬਾਪੂ ਤੇ ਮੇਰਾ ਨਾਮ ਸੁਖਪ੍ਰੀਤ ਸਿੰਘ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
ਮੇਰਾ ਨਾਮ ਹੈਪੀ, ਦੁਨੀਆ ਸਾਰੀ ਤੋਂ ਦੁਖੀ।
ਮੇਰਾ ਨਾਮ ਜਸਵੀਰ ਸਿੰਘ ਹੈ, ਬਾਪੂ ਦਾ ਰੋਲ ਕੀਤਾ।
ਬਾਪੂ ਕਹਿੰਦਾ ਕੀਤੀ ਨਾ ਪੜ੍ਹਾਈ, ਮੇਰਾ ਨਾਮ ਜੀਤਾ, ਨਾ ਕੰਮ ਨਾ ਕੋਈ ਕੀਤਾ।
ਮੇਰਾ ਨਾਮ ਜੱਸ ਹੈ, ਮੈਂ ਗੁੱਡੀ ਦਾ ਰੋਲ ਕੀਤਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।